ਆ ਦੇਖ, ਲੰਘ ਤਾਂ ਗਏ ਰੋਟੀ।
ਰੋਟੀ ਨਹੀਂ ਗਈ। ਬਾਏ।
ਚਲੋ ਕੀ ਬਾਤ ਆ, ਆਨੰਦ ਹੀ ਆ ਗਿਆ ਸਾਈਕਲ ਚਲਾਉਣ ਦਾ, ਕਿਉਂਕਿ because of ਇਹ ਹਵਾ।
Bye bye.
Madam ਦੀ ਸਾਸੂ ਮਾਂ ਨੇ ਕੀਤੀ ਪਾਰਟੀ ਪੰਜਾਹ ਕੇ ਤੇ। ਦਾਦੀ ਨੇ ਤਾਂ ਦੱਸ।
ਅਸੀਂ ਤਾਂ ਮੰਦਿਰ ਵਾਲੀ ਸਾਈਡ।
ਬੰਦੇ ਦੋਗਲਿਆਂ ਨੂੰ ਦੇਣਾ ਏ ਅਵਾਰਡ ਲਾਜ਼ਮੀ, ਵਿੱਚ ਆਪਣੇ ਵੀ ਕਈ ਸਨਮਾਨ ਕੀਤੇ ਜਾਣਗੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਭ ਤੋਂ ਸਾਰੇ ਦੇਖੋ ਨਵੇਂ ਵਲੌਗ 'ਚ। ਕਿਵੇਂ ਹੋ ਗਾਇਸ? ਆਪਣੀ ਸਵੇਰ ਹੋਈ ਹੈ ਨੌ ਵਜੇ। ਗਾਇਸ, ਆਪਾਂ ਕੱਲ ਵੀ ਨਹੀਂ ਸਕੂਲ ਗਏ ਸੀ, ਅੱਜ ਵੀ ਨਹੀਂ ਗਏ ਕਿਉਂਕਿ ਤਬੀਅਤ ਇੰਨੀ ਠੀਕ ਨਹੀਂ ਹੈਗੀ, ਹਨਾ? ਸਾਹਿਬ ਦਾ ਢਿੱਡ ਦੁਖੀ ਜਾਂਦਾ ਬਹੁਤ ਜ਼ਿਆਦਾ, ਇਹ ਰੋਈ ਜਾਂਦਾ। ਇਹਨੂੰ ਹੁਣ ਡਾਕਟਰ ਦੇ ਲੈ ਕੇ ਜਾਣਗੇ ਪਾਪਾ ਤੇ ਮੰਮਾ ਉਹਦਾ ਸਿਰ ਵਾਹ ਰਹੇ ਆ। ਮੰਮਾ, ਤੁਸੀਂ ਲੈ ਕੇ ਜਾਓਗੇ ਨਾ? ਗਾਇਸ, ਮੈਂ ਅੱਗੇ ਨਾਲੋਂ ਥੋੜੀ ਬੈਟਰ ਆ, ਬੈਟਰ ਆ ਨਾ ਮੰਮਾ? ਠੀਕ ਹੈ ਨਾ? ਬਸ ਬਲਗਮ।
ਰੈਸਟ ਕਰਵਾਤੀ, ਡਾਕਟਰ ਨੇ ਕਿਹਾ ਦੋ ਕੁ ਦਿਨ ਇੰਡੋਰ ਰੱਖੋ ਇਹਨੂੰ, ਧੂੜ ਮਿੱਟੀ ਤੋਂ ਦੂਰ, ਤਾਂ ਕਰਕੇ ਫਿਰ ਦੋ ਦਿਨ ਦੀ ਛੁੱਟੀ ਕਰਾਤੀ। ਕੱਲ ਸੰਡੇ ਆ, ਮੰਡੇ ਤੋਂ ਰੈਗੂਲਰ ਕਰਾਂਗੇ।
ਹਾਂ,
ਇੰਨੀਆਂ ਸਾਰੇ ਸਾਲ 'ਚ ਨਹੀਂ ਛੁੱਟੀਆਂ ਹੁੰਦੀਆਂ ਜਿੰਨੀਆਂ ਤੁਹਾਡੀਆਂ ਐਤਕੀ ਅਪ੍ਰੈਲ 'ਚ ਹੋ ਗਈਆਂ।
ਸਹੀ ਹੈ ਮੰਮਾ, ਘਰੇ ਜੀ ਵੀ ਨਹੀਂ ਲੱਗਦਾ ਫਿਰ।
ਜੀ ਕੀ ਲੱਗਣਾ ਘਰੇ,
ਸਹੀ ਹੈ।
ਪਤਾ ਨਹੀਂ ਕਦੋਂ ਹੁਣ ਉਹੀ ਹੁੰਦਾ ਜੋ ਰੱਬ ਨੂੰ ਮਨਜ਼ੂਰ, ਆਪਾਂ ਕੁਝ ਕਰ ਨਹੀਂ ਸਕਦੇ, ਬਟ ਕੋਸ਼ਿਸ਼ ਆ ਵੀ ਕੱਲ ਤੱਕ ਜਮਾਂ ਪ੍ਰੋਪਰ ਠੀਕ ਹੋ ਜਾਣ ਤੇ ਮੰਡੇ ਤੋਂ ਰੈਗੂਲਰ ਸਕੂਲ ਜਾਣ।
ਬਸ ਸਾਹਿਬ ਠੀਕ ਹੋ ਜਾਏ।
ਦਿਨ ਨਾਲ ਸਾਹਿਬ ਵੀ ਹੋ ਜਾਊਗਾ।
ਪਾਪਾ, ਕਿ ਤੁਸੀਂ ਕਿਵੇਂ ਹੋ? ਪਾਪਾ ਪਾਪਾ ਵੀ ਠੀਕ ਹੈ, ਮੰਮਾ ਵੀ ਠੀਕ ਹੈ ਔਰ ਮੈਂ ਵੀ ਠੀਕ ਹੈ।
ਬਸ ਸਾਹਿਬ ਰਹਿ ਗਿਆ ਥੋੜਾ ਜਿਹਾ, ਜਲਦੀ ਜਲਦੀ ਸਾਹਿਬ ਠੀਕ ਹੋਵੇ ਤਾਂ ਸਾਡਾ ਪੰਜਾਹ ਕੇ ਵਾਲਾ ਕੇਕ ਵੀ ਪੈਂਡਿੰਗ ਹੁਣ।
ਸਾਹਿਬ ਰਹਿ ਗਿਆ ਥੋੜਾ ਜਿਹਾ।
ਅਸੀਂ
ਹਾਂ, ਫੇਰ ਹੀ ਆਪਾਂ ਕੇਕ ਕੱਟਾਂਗੇ।
ਜਦੋਂ ਸਾਹਿਬ ਠੀਕ ਹੋਊ, ਤੂੰ ਠੀਕ ਤਾਂ ਹੋ ਜਾ, ਤੇਰਾ ਢਿੱਡ ਤਾਂ ਦੁਖ,
ਅੱਜ ਕੱਟ ਰਿਹਾ। ਤੂੰ ਠੀਕ ਤਾਂ ਹੋ ਜਾ, ਤੈਨੂੰ ਇਹਨੂੰ ਖਾਣਾ ਅਲਾਉਡ ਨਹੀਂ ਹੈਗਾ ਕੁਝ ਵੀ।
ਜਦੋਂ ਖਾਣਾ ਨਹੀਂ ਫਿਰ ਫਿਰ ਅਸੀਂ ਖਾਵਾਂਗੇ, ਤੂੰ ਬਹਿ ਕੇ ਸਾਨੂੰ ਦੇਖੇਗਾ? ਫੇਰ ਜਲਦੀ ਜਲਦੀ ਠੀਕ ਹੋ ਜਾ। ਸੁਬਹ ਮੈਨੂੰ ਉੱਠਣ ਸਾਰ ਕਹਿੰਦਾ ਮੈਨੂੰ ਅੱਜ ਆਲੂ ਦੇ ਪਰੌਂਠੇ ਬਣਾ ਦੋ। ਮੈਂ ਕਿਹਾ ਪਾਣੀ ਪੀ ਕੇ ਤਾਂ ਤੇਰਾ ਢਿੱਡ ਦੁਖਣ ਲੱਗ ਜਾਂਦਾ।
ਆਲੂ ਦਾ ਪਰੌਂਠਾ ਖਾ ਕੇ ਹੋਰ ਦੁਖਣ ਲੱਗ ਜੂਗਾ।
ਕੱਲ ਬਣਾ ਦੂੰਗਾ, ਸੰਡੇ ਜਾਂ ਮੰਡੇ ਸਕੂਲ ਲੈ ਜੀ, ਹਲਕਾ ਖਾ ਲਾ, ਠੀਕ ਹੈ।
ਚਲੋ ਜੀ, ਫਿਰ ਆਪਾਂ ਪੜ੍ਹਾਈ ਕਰਦੇ ਹਾਂ ਤੇ ਤੁਹਾਨੂੰ ਬਾਅਦ ਚ ਮਿਲਦੇ ਹਾਂ। ਮੈਂ ਲਿਖ ਰਹੀ ਸੀਗੀ, ਇਹ ਮੈਂ ਟਿਊਸ਼ਨ ਤੇ ਕੀਤਾ ਸੀਗਾ। ਓਕੇ ਜੀ, ਬਾਅਦ ਚ ਮਿਲਦੇ ਹਾਂ।
ਲਓ ਜੀ, ਢਾਈ ਵੱਜ ਗਏ, ਢਾਈ ਦੇ ਵੀ ਪੌਣੇ ਤਿੰਨ ਹੋ ਗਏ ਆ। ਗੁੰਨੂ ਦਾ ਹੋ ਗਿਆ ਟਿਊਸ਼ਨ ਦਾ ਟਾਈਮ। ਦੁੱਧ ਬਣਾ ਰਹੇ ਆ ਆਪਾਂ ਗੁੰਨੂ ਵਾਸਤੇ ਦੁੱਧ, ਗੁੰਨੂ ਨੂੰ ਦੁੱਧ ਦੇ ਨਾਲ ਬ੍ਰੈਡ ਦੇਵਾਂਗੇ। ਇਹ ਗੁੰਨੂ ਦੇ ਪਾਪਾ ਵਾਸਤੇ ਥੋੜਾ ਜਿਹਾ ਪਾਸਤਾ ਬਣਾਇਆ, ਕਿਉਂਕਿ ਗੁੰਨੂ ਤੇ ਸੈਬੂ ਨੂੰ ਤਾਂ ਆਪਾਂ ਹਜੇ ਫਿਲਹਾਲ ਦਿੰਦੇ ਨਹੀਂਗੇ, ਥੋੜੇ ਠੀਕ ਹੋ ਜਾਣ। ਤੇ ਜਨਾਬ ਜੀ ਕਹਿੰਦੇ ਮੈਨੂੰ ਬਣਾ ਦੇ ਪਾਸਤਾ, ਮੈਨੂੰ ਭੁੱਖ ਲੱਗੀ ਆ। ਤੇ ਬੱਚਿਆਂ ਵਾਸਤੇ ਬ੍ਰੈਡ ਗਰਮ ਕਰਦੇ ਆ, ਫਰਿੱਜ 'ਚ ਪਏ ਆ, ਥੋੜੇ 'ਚ ਪਏ ਆ, ਦੇਖਦੇ ਆ। ਹੂੰ ਗੁੰਨੂ ਤੇ ਸੈਬੂ ਦਾ ਸਰ ਜੂਗਾ। ਦਵਾਈ ਦੇ ਨਾਲ ਆ ਬਣ ਗਏ ਤੇਰੇ ਬ੍ਰੈਡ, ਇਹੀ ਖਾਣੇ ਆ।
ਹਾਂ, ਪਾਸਤਾ ਪਾਸਤਾ ਹੋਰ ਹੈਗੇ ਆ?
ਪਾਸਤਾ ਪਾਸਤਾ ਪਾਪਾ ਵਾਸਤੇ ਬਣਾਇਆ।
ਪਾਸਤਾ ਪਈ ਹੈਗਾ ਹੈ?
ਹੂੰ ਐ
ਕਿਉਂ?
ਕੀ ਹੁਣ
ਵਾਓ ਗਾਇਸ, ਮੇਰਾ ਜੀ ਕਰਦਾ ਹੈ ਮੈਂ ਚੱਕ ਕੇ ਖਾ ਲਾਂ।
ਖਾਣਾ ਗਰਮ ਗਰਮ ਪਤਾ ਲੱਗ ਜੂ ਨਾਲ।
ਮੂੰਹ ਮੱਚੂਗਾ ਜਦੋਂ। ਮੈਂ- ਮੈਨੂੰ ਸਿਰਫ ਬ੍ਰੈਡ ਮਿਲਣਗੇ।
ਤੈਨੂੰ ਬ੍ਰੈਡ ਮਿਲ ਗਿਆ, ਸ਼ੁਕਰ ਕਰ।
ਕਿਆ?
ਚੱਲ ਲੈ ਜਾ ਅੰਦਰ, ਟਾਈਮ ਹੋ ਗਿਆ ਟਿਊਸ਼ਨ ਦਾ।
ਗਾਇਸ, ਮੇਰੇ ਵਾਲ ਦੇਖੋ ਕਿਵੇਂ ਖਿਲਰੇ ਪਏ ਹੈ।
ਪਤਾ ਨਹੀਂ ਬਣੀ ਹੋਈ।
ਹੋਰ ਕੀ, ਅੰਦਰ ਦੁੱਧ ਬਣ ਰਿਹਾ। ਹੁਣ ਆਪਾਂ ਖਾਂਦੇ ਆ ਬ੍ਰੈਡ, ਫਿਰ ਤੁਹਾਨੂੰ ਮਿਲਦੇ ਆ।
ਤਾਂ ਲੈ ਜਾ ਨਾਲ ਸੈਬੂ ਨੂੰ ਦੇ ਦੇ।
ਮੰਮੀ, ਇੱਕ ਇਹ ਐਵੇਂ ਟੇਸਟ ਕਰਾਇਆ, ਠੀਕ ਹੈ?
ਗਰਮ ਆ, ਹਜੇ ਤਾਂ ਬਣਿਆ ਨਹੀਂ ਤਾਂ।
ਪਤਾ ਮੈਨੂੰ ਉਹ ਦੇਖੋ। ਚਲੋ ਜੀ, ਬ੍ਰੈਡ ਖਾਂਦੇ ਆ, ਫਿਰ ਤੁਹਾਨੂੰ ਮਿਲਦੇ ਆ।
ਨਵੇੜ ਤੇ ਬ੍ਰੈਡ ਸੈਬੂ ਨੇ ਖਾਏ। ਹੁਣ ਤਾਂ ਨੀ ਢਿੱਡ ਦੁਖਿਆ?
ਥੋੜਾ ਨਾ।
ਥੋੜਾ ਦੁਖਿਆ, ਠੀਕ ਹੋ ਗਿਆ, ਬਸ ਫਰਕ ਪੈ ਗਿਆ। ਹੁਣ ਦੁੱਧ ਪੀ ਕੇ ਫਿਰ ਉਹ ਮੋ- ਦੂਜੀ ਵਾਲੀ ਦਵਾਈ ਲੈਣੀ ਇਹਨੂੰ। ਸੁਬਾਹ ਦਵਾ ਲਿਆਂਦੀ ਸੀ ਦਵਾਈ। ਸਾਡਾ ਦੁੱਧੂ, ਤੁਹਾਡਾ ਪਾਸਤਾ ਜਨਾਬ ਜੀ।
Thank you.
ਹੂੰ Thank you.
Thank you.
ਕਾਹਦਾ? ਪਾਸਤੇ ਦਾ?
ਮੇਰਾ ਇੰਸਟਾਗ੍ਰਾਮ ਦਾ।
ਇੰਨਾ ਕੀ
ਪਤਨੀ ਨੂੰ ਖੁਸ਼ ਕਰਨ ਦੇ ਰਾਜ਼ ਹਨਾ, ਜਦੋਂ ਪਤਨੀ ਕੁਛ ਬਣਾ ਕੇ ਲਿਆਵੇ ਤਾਂ ਬੰਦਾ ਬਸ thank you ਬੋਲਦੇ, love you ਬੋਲਦੇ ਹਨਾ, ਪਤਨੀ ਖੁਸ਼ ਹੋ ਜੂ।
ਇੰਨਾ ਕੀ ਬਣਾਇਆ?
ਨਹੀਂ ਸਕਦੇ ਦੂਜੇ ਤੇ ਕੀਤੀ ਤਾਂ ਫਿਰ ਮਾਰ ਸਕਦੇ।
ਸਾਹਿਬ ਮੈਨੂੰ ਕੈਰਮ ਬੋਰਡ ਖੇਡਣਾ ਸਿਖਾ ਰਿਹਾ। ਮੈਂ ਕਿਹਾ ਅਸੀਂ ਬਹੁਤ ਖੇਡ ਲਿਆ। ਅੱਜ ਮੈਨੂੰ ਦੱਸ ਰਿਹਾ, ਮੰਮਾ ਤੁਸੀਂ ਆਏ ਨਹੀਂ ਆਏ ਕਰਨਾ। ਮੈਂ ਤੇ ਸਾਹਿਬ ਇਕੱਲੇ ਰਹਿ ਗਏ, ਅਸੀਂ ਖੇਡ ਰਹੇ ਹਾਂ ਕੈਰਮ ਬੋਰਡ।
ਹਲੋ,
ਗੁੰਨੂ ਗਿਆ ਟਿਊਸ਼ਨ, ਗੁੰਨੂ ਦੇ ਪਾਪਾ ਛੱਡਣਗੇ।
ਮਾਰੋ, ਇੱਥੋਂ ਮਾਰੋ ਇੱਥੇ।
ਉਹ ਬੱਲੇ, ਪੁੱਠਾ ਹੱਥ ਆ ਮੇਰਾ। ਸੈਬੂ ਨੇ ਤਾਂ ਇੱਕ ਡੀਟੀ ਪਾ ਲਈ ਪਈ, ਮੇਰੀ ਕੋਈ ਨਹੀਂ ਪਈ।
ਬੀ
ਮੈਨੂੰ ਸੈਬੂ ਸਿਖਾ ਰਿਹਾ ਦੇਖੋ ਕਿ ਮੰਮਾ ਤੁਹਾਨੂੰ ਆਉਂਦਾ ਨਹੀਂ ਖੇਡਣਾ। ਸੈਬੂ ਹੁਣ ਕਿਵੇਂ ਆ?
ਠੀਕ ਆ,
ਹੁਣ ਤਾਂ ਸੈਬੂ ਦਾ ਢਿੱਡ ਠੀਕ ਹੋ ਗਿਆ, ਫਰਕ ਆ ਭਾਈ। ਸੁਬਾਹ ਦਾ ਬਹੁਤ ਦੁਖਦਾ ਸੀਗਾ। ਚਾਰ ਵੱਜਣ ਵਾਲੇ ਆ, ਮੈਡੀਸਨ ਲੈਣੀ ਆ ਆਪਾਂ, ਯਾਦ ਰੱਖੀ।
ਮਾਰੋ।
ਚਾਰ o'clock ਕਿੱਥੇ ਆ? ਚਲੋ ਜੀ, ਮੈਂ ਕੈਰਮ ਬੋਰਡ ਖੇਡ ਲਾਂ, ਫਿਰ ਮੈਂ ਮਿਲਦਾ ਤੁਹਾਨੂੰ।
ਦੇਖਦੇ ਸਭ ਤੋਂ ਜ਼ਿਆਦਾ ਕਿੱਦਾਂ ਬਣਦੇ
ਆ
ਗਾਇਸ।
ਸੈਬੂ ਕੌਣ ਜਿੱਤ ਗਿਆ?
ਮੈਂ ਗਾਇਸ, ਮੈਂ ਮੰਮੀ ਨੂੰ ਐਕਸਟਰਾ ਵੀ ਇੱਥੋਂ ਪਾ ਪਾ ਕੇ ਮੰਮੀ ਨੂੰ ਹੀ ਦੀ ਜਾਂਦਾ।
ਕਿਉਂ ਦਈ ਜਾਂਦਾ ਬਈ, ਮੈਂ ਆਪਦੇ ਜਿੱਤੇ ਆ। ਸੈਬੂ ਦੇ ਕਿੰਨੇ ਰੁਪੀਸ ਹੋਏ ਆ?
ਇੱਕ ਸੌ ਪੰਜਾਹ।
ਤੇ ਮੰਮਾ ਦੇ ਨੱਬੇ। ਮੇਰਾ ਮੁੰਡਾ ਜਿੱਤ ਗਿਆ ਭਾਈ, ਮੁੰਡਾ ਮੇਰਾ।
ਆ ਦੇਖੋ ਇਹ
ਰਾਣੀ ਲੈ ਗਿਆ ਸੀ ਇਹ, ਤਾਂ ਜਿੱਤ ਗਿਆ, ਉਹ ਵੀ ਧੱਕੇ ਨਾਲ।
ਅਸਾ ਮੈਂ ਰਾਣੀ ਪਹਿਲਾਂ ਪਾ ਗਿਆ ਸੀਗਾ, ਫਿਰ ਦਸ ਪਹਿਲਾਂ
ਹਾਂ ਹਾਂ ਹਾਂ, ਮੇਰਾ ਧਿਆਨ ਨਹੀਂ ਸੀਗਾ, ਮੇਰਾ ਉਦੋਂ ਧਿਆਨ, ਮੈਂ ਫੋਨ ਚੱਕਿਆ, ਕਹਿੰਦਾ ਮੇਰੀ ਪੈ ਗਈ, ਮੇਰੀ ਪੈ ਗਈ, <laughs> ਉਹੀ ਲੈ ਗਿਆ ਇਹ।
ਮੇਰਾ ਰਾਣੀ ਤਾਂ ਤੁਹਾਡੇ ਸਾਹਮਣੇ ਗਈ ਸੀਗੀ ਨਾ,
ਹਾਂ, ਇੱਕ ਕੈਮਰਾ ਕਮਰੇ 'ਚ ਵੀ ਲਵਾਉਣ ਵਾਲਾ, ਸੈਬੂ ਤੇ ਨਿਗਰਾਨੀ ਰੱਖੇ।
ਹੈ ਨਾ? ਇੱਕ ਮੈਂ ਤੁਹਾਡੇ ਸਾਹਮਣੇ ਫਿਰ ਦਸ ਪਾਤਾ ਚੀਟਿੰਗ ਕਰ ਕਰਕੇ, ਫਿਰ ਦੁਬਾਰਾ ਤੋਂ ਫਿਰ ਪਾਇਆ।
ਹੂੰ, ਚੀਟਿੰਗ ਕਰ ਕਰਕੇ ਦੇਖ ਲੈ ਕਹਿੰਦਾ। ਹਮ, ਹਾਂ,
ਚਾਲੀ, ਪੰਜਾਹ, ਸੱਠ, ਪੰਜਾਹ, ਸੱਠ, ਸੱਤਰ, ਅੱਸੀ, ਨੱਬੇ, ਸੌ, ਪੰਜਾਹ, ਪੰਜਾਹ ਦੀ ਰਾਣੀ।
ਇੱਕ ਸੌ ਪੰਜਾਹ ਹੋ ਗਏ। ਅੱਜ ਦਾ ਵਿਨਰ ਆ ਸੈਬੂ ਸਾਹਿਬਗੁਣ ਸਿੰਘ।
ਲਓ ਜੀ, ਗੁੰਨੂ ਨੂੰ ਛੱਡਿਆ ਸੀ ਟਿਊਸ਼ਨ ਤੇ, ਤੇ ਆਪਣੇ ਵਾਈਫਾਈ ਦਾ ਬਿੱਲ ਸੀਗਾ, ਐਤਕੀ ਜ਼ਿਆਦਾ ਲੱਗ ਕੇ ਆਇਆ ਥੋੜ੍ਹਾ ਜਿਹਾ, ਥੋੜ੍ਹਾ ਜਿਹਾ ਨਹੀਂ ਜ਼ਿਆਦਾ ਹੀ ਲੱਗ ਕੇ ਆ ਗਿਆ, ਉਹਦੇ ਬਾਰੇ ਪੁੱਛਣ ਆਏ ਸੀਗੇ। ਉਹ ਚੌਥੀ ਮੰਜ਼ਿਲ ਤੇ ਸੀ, ਬਾਹਲੀ ਉੱਪਰ। ਲਓ ਜੀ, ਜਿਹੜੀ ਆਪਾਂ ਨੇਮ ਪਲੇਟ ਲਵਾਉਣੀ ਸੀ ਇੱਧਰ, ਉਹਦੇ ਹੱਥ ਵੀ ਬਾਈ ਆ ਗਿਆ, ਆਪਣੀ ਨੇਮ ਪਲੇਟ ਬਣ ਕੇ ਆ ਗਈ। ਹੁਣ ਦਿਖਾਉਂਦੇ ਹਾਂ ਹੁਣ ਇਸ ਤੋਂ ਬਾਅਦ। ਤੇ ਆਹ ਸਕੂਟਰ ਦੇਖੋ ਕਿੱਡਾ ਘੈਂਟ ਹੈ, ਦੇਖੋ ਸਿੱਧੀ ਹੈ। ਛੋਟੇ ਮੁੰਡੇ ਨੂੰ ਸੈਰ ਕਰਾਈ ਜਾਂਦੇ। ਬੋਲੋ ਜਾ, ਭਲਵਾਨਾਂ ਵਾਲੇ ਕੱਪੜੇ ਪਾਏ ਅੱਜ ਤੂੰ, ਨਿੱਕੂ ਜਿਹਾ ਪੈਰ,
ਪਹਿਲੀ ਵਾਰ ਬਣਿਆ ਵਿਦ ਅੱਜ ਤੱਕ ਮੈਂ ਅੱਜ ਕੇ ਮੈਂ ਚਾਰ ਮੰਥ ਦਾ ਹੋ ਗਿਆ, ਅੱਜ ਮੇਰਾ ਹੈਪੀ ਬਰਥਡੇ ਆ।
ਕਿੱਡੇ ਚੋਣੇ ਪੈਰ ਆ ਤੇਰੇ, ਨਿੱਕੂ ਨਿੱਕੂ ਜੇ। ਵਧਾਈਆਂ ਭਾਈ ਤੈਨੂੰ, ਹੈਪੀ ਬਰਥਡੇ, ਹੈਪੀ ਬਰਥਡੇ ਮੋਟੂ।
ਸਾਰੇ ਜਾਣੇ ਹੈਪੀ ਬਰਥਡੇ ਕਹੋ। ਸਾਡੀ ਨਾਲ ਰਵਾਤਾ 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 ਹੱਸਦੀ ਐ, ਇਹਨੂੰ ਬੁਲਾਓ, ਗੱਲਾਂ ਕਰੋ।
ਚਾ ਹੱਚੀ ਹਾਚੀ ਹਾਥੀ।
ਓ ਕੀ ਹੋ ਗਿਆ?
ਤੰਗ ਕਰਦੇ ਆ ਚਾਚੂ, ਤੰਗ ਕਰਦੇ ਆ, ਤੰਗ ਕਰਦੇ ਆ।
ਚੱਕੋ ਕਹਿੰਦੀ, ਉਹ ਕਹਿੰਦੀ ਖੜੋ ਨਾ, ਸੈਰ ਕਰਾਓ, ਸੈਰ ਕਰਾਓ।
ਨੇਮ ਪਲੇਟ ਦਿਖਾਓ ਇਹਨੂੰ ਆਪਣੀ। ਹਾਂ, ਸਾਡੇ ਵਾਲੇ ਵੀ ਐਂ ਪਾਲੇ ਆ, ਐਂ ਬਿਠਾਉਂਦੇ ਹੁੰਦੇ ਸੀ ਉਹਨਾਂ ਨੂੰ ਵੀ ਅਸੀਂ।
ਬੰਦ ਲੱਗ ਗਈ ਘੱਟ।
ਉੱਪਰ ਕੈਪ ਲਾ ਦੇ, ਨਾਟੇ ਜੇ ਸੋਹਣੇ ਲੱਗਦੇ ਨਾ, ਹੁਣ ਪਤਾ ਨਹੀਂ ਲੱਗਦਾ ਨੱਟਾਂ ਵਾਲਾ। ਦੱਸੋ ਜੀ ਕਮੈਂਟ ਕਰਕੇ ਕਿਵੇਂ ਲੱਗੀ ਸਾਡੀ ਨੇਮ ਪਲੇਟ। ਨੇਮ
ਲੱਗੀ ਸਾਡੀ name plate, name plate, name plate.
Mintu ਲਿਖਾ ਦਾ, ਨਾਲੇ ਲਿਖਾਉਣਾ ਨਹੀਂ ਸੀ।
ਬੜੇ ਮਿੰਟੂ ਦੇ ਨਾਂ ਤੇ ਜਾਣਦੇ ਆ ਸਾਰੇ, ਮਨਰੀਤ ਦੇ ਨਾਮ ਤੇ ਕੋਈ ਨਹੀਂ ਜਾਣਦਾ।
ਮਨਰੀਤ ਦੇ ਨਾਂ ਤੇ ਜਾਣਨ ਲੱਗੋ ਹੁਣ ਭਾਈ, ਮਿੰਟੂ ਦਾ ਪੱਤਾ ਕੱਟ ਦੋ।
ਸਾਰੇ ਮਿੰਟੂ ਤੇ ਜਾਣਦੇ ਆ।
ਲਓ ਜੀ, ਨੇਮ ਪਲੇਟ ਆਪਾਂ, ਨੇਮ ਪਲੇਟ ਹੋਰ ਹੀ ਕੁਝ ਬੋਲਿਆ ਗਿਆ ਸੀ, ਲਵਾਤੀ ਆਪਾਂ। ਕਮੈਂਟ ਕਰਕੇ ਦੱਸਿਓ ਸੋਹਣੀ ਲੱਗਦੀ ਹੈ ਨਾ। ਇੱਧਰ ਵਾਲੀਆਂ ਆਪਾਂ ਕੱਲ੍ਹ ਲਵਾਤੀਆਂ ਸੀ, ਅੱਜ ਲਵਾਤੀਆਂ। ਦੱਸਿਓ ਜ਼ਰੂਰ ਕਿਹੋ ਜਿਹੀ ਲੱਗਦੀ ਹੈ। ਆਹ ਦੇਖ
ਕੀ? ਮਨਰੀਤ ਸਿੰਘ ਮਿੰਟੂ।
ਕਿਵੇਂ ਲੱਗਦੀ ਹੈ, ਸੋਹਣੀ ਲੱਗਦੀ ਹੈ।
ਸੋਹਣੀ ਲੱਗਦੀ ਹੈ। ਹਾਂ,
ਲਓ ਜੀ, ਗੁੰਨੂ ਆ ਗਈ ਸੀ ਟਿਊਸ਼ਨ ਤੋਂ, ਅਕੈਡਮੀ ਤੋਂ ਇਹਨੂੰ ਲੈ ਆਇਆ, ਪਰ ਇਹਨੇ ਰਿਹਰਸਲ ਨਹੀਂ ਲਾਈ ਕਿਉਂਕਿ ਡਾਕਟਰ ਨੇ ਮਨਾ ਕੀਤਾ। ਤੇ ਕਿੰਨੇ ਦਿਨਾਂ ਬਾਅਦ ਸਾਈਕਲ ਚਲਾਇਆ?
ਵਾਧੂ ਹੋ ਗਏ, ਦੋ ਹਫ਼ਤੇ ਹੋ ਗਏ।
ਬਹੁਤ ਚਿਰ ਹੋ ਗਿਆ। ਡਿੱਗ ਪਈ ਜੇ ਫੇਰ ਇੱਥੋਂ,
ਹਾਂ ਹਾਂ, ਉੱਤਰ ਕੇ ਕਰੂੰਗੀ ਨਾ।
ਹਵਾ ਘੱਟ ਹੈ,
ਪਰ ਆ ਲਿਆ ਵਾ।
ਸਾਹ ਚੜ ਜਾਊਗਾ, ਫੇਰ ਖਾਂਸੀ ਆ ਜਾਊਗੀ।
ਮੈਂ ਤਾਂ ਆਰਾਮ ਨਾਲ ਜਾਣੀ ਆ।
ਮੈਂ ਭਰਾ ਲਿਆਉਣਾ।
ਮੈਂ ਤੁਹਾਡੇ ਨਾਲ ਜਾਊਂਗਾ ਸਾਹਿਬ ਦੇ ਸਾਈਕਲ ਤੇ।
ਮੇਰੇ ਨਾਲ ਕਿਵੇਂ ਜਾਏਂਗੀ ਨਾਲ? ਨਹੀਂ,
ਪਲੀਜ਼।
ਉਹੀ ਫਿਰ ਖਾਂਸੀ ਫੇਰ ਆਊਗੀ ਤੈਨੂੰ।
ਮੈਂ ਥੋੜੀ ਹੁਣ ਚਲਾ ਕੇ ਆਇਆ, ਹੁਣ ਥੋੜੀ ਆਈ ਜਾਣਾ ਮੈਂ।
ਫੁੱਟਬਾਲ ਵੀ ਚੱਕ ਲੈ ਸੈਬੂ ਦੀ,
ਠੀਕ ਹੈ,
ਸੈਬੂ ਦੀ ਫੁੱਟਬਾਲ 'ਚ ਵੀ ਹਵਾ ਭਰਾਉਣ ਵਾਲੀ ਹੈ। ਕਹਿੰਦੇ ਸ਼ਾਮੋ ਸ਼ਾਮੀ ਹੋਈ ਪਈ, ਸ਼ਾਮੋ ਸ਼ਾਮੀ ਹੋਈ ਪਈ।
ਮੈਂ ਤੁਹਾਡੇ ਪਿੱਛੇ ਬੈਠਾ ਆ ਤੁਸੀਂ।
ਮੇਰੇ ਪਿੱਛੇ ਕਿਉਂ ਬਹਿਣਾ?
ਹਾਂ, ਮੈਂ ਸਾਈਡ ਦਾ ਸਾਈਕਲ ਲੈ ਕੇ ਜਾਣਾ, ਤੁਸੀਂ ਚੱਲੋ।
ਬਾਲ ਪਿੱਛੇ ਟੰਗ ਦੇ ਉਹਦੇ।
ਹਾਂ, ਬੋਲ ਪਿੱਛੇ।
ਹਵਾ ਭਰਾ ਕੇ ਲੈ ਕੇ ਆਈਏ ਸਾਈਕਲ 'ਚ। ਟਾਈਮ ਕਿੰਨਾ ਹੋ ਗਿਆ? ਪਾਣੀ ਲੈ ਕੇ ਨਹੀਂ ਆਏ ਅੱਜ,
ਚਲੇ, ਇਸ ਤੇ ਲਿਆਵਾਂਗੇ।
ਪਾਣੀ ਲੈ ਕੇ ਨਹੀਂ ਆਇਆ ਅੱਜ, ਭੁੱਲ ਗਿਆ ਮੈਂ।
ਸਹੀ ਹੈ।
ਸਹੀ ਸਹੀ ਕੀ ਪਾਣੀ ਨਹੀਂ ਲੈ ਕੇ ਆਇਆ, ਖਤਮ ਹੋ ਗਿਆ।
ਉਹ ਸਰ,
ਰਾਤ ਨੂੰ ਫੇਰ ਗੁਆਂਢੀਆਂ ਤੋਂ ਲੈਣਾ ਪਊ ਪਾਣੀ,
ਇਹ ਇਸ ਚ ਵੀ ਭਰਾਉਣ ਵਾਲੀ ਹੈ,
ਗੁਆਂਢੀਆਂ ਤੋਂ ਪਾਣੀ ਲੈਣਾ ਪਊਗਾ।
ਇਸ ਚ ਵੀ ਭਰਵਾ ਲਈਏ।
ਭਰਾ ਲਾਂਗੇ।
ਆ ਆ ਦੇਖੋ ਜਮਾ ਡਾਊਨ ਆ।
ਚਲੋ
ਚਲੋ
ਆ ਗਏ ਇੱਕ ਸਕਿੰਟ 'ਚ ਹੀ। ਚਲੋ
ਇੰਨਾ ਹੈਂਡਲ ਮੋ ਚਲੋ।
ਗੁੰਨੂ ਪਿੱਛੇ ਰਹਿ ਗਈ, ਗੁੰਨੂ ਮੈਡਮ ਪਿੱਛੇ ਰਹਿ ਗਈ।
ਓਕੇ ਦੇਖੋ।
ਛੋਟਾ ਸਾਈਕਲ ਚਲਾ ਕੇ ਕਿਵੇਂ ਲੱਗਦਾ?
ਏ ਬਾਬਾ, ਹੋਰ ਹੀ ਨਾ ਲੱਗੀ ਜਾਂਦਾ ਛੋਟੀ ਦਾ,
ਮੇਰੀ ਨਾ ਪੈਂਟ ਅੜਕੀ ਜਾਂਦੀ ਹੈ ਇੱਥੇ।
ਛੋਟਾ ਜਿਹਾ ਹਨਾ।
ਹਾਂ, ਹੁਣ ਫ੍ਰੀ ਸੀਗੇ, ਨਹੀਂ ਤਾਂ ਅਕੈਡਮੀ ਤੋਂ ਲੇਟ ਆਉਂਦੇ ਹੁੰਦੇ ਆ ਆਪਾਂ। ਮੈਂ ਚੱਲ ਹਵਾ ਭਰਾ ਕੇ ਰੱਖ ਲਈ ਸਾਈਕਲ ਤੇ, ਲੋੜ ਪੈਂਦੀ ਹੈ। ਫੁੱਟਬਾਲ 'ਚ ਵੀ ਹਵਾ ਭਰਾ ਲੈਂਦੇ ਹਾਂ, ਸੈਬੂ ਦੇ ਸਾਈਕਲ 'ਚ ਵੀ ਹਵਾ ਭਰਾ ਲੈਂਦੇ ਹਾਂ। ਰਾਈਟ ਰਾਈਟ ਟੱਲੀਆਂ ਵਜਾਉਂਦੀ ਆਉਂਦੀ ਆ। ਬੈਠ ਬੁੜੇ ਦੇ ਸਾਈਕਲ ਤੇ, ਤੈਨੂੰ ਟੱਲੀਆਂ ਵਜਾਉਂਦਾ ਜਾਉ।
ਪਹੁੰਚ ਵੀ ਗਏ ਵੀਡੀਓ ਬਣਾਉਂਦੇ ਬਣਾਉਂਦੇ। ਕਿਹਦੇ ਚ?
ਇਹ ਚ ਚਲਾਇਆ ਨਹੀਂ ਹੁਣ।
ਭਰਾ ਲਾ ਭਰਾ ਲਾ। ਗੁੰਨੂ ਮੈਡਮ ਵੀ ਪਹੁੰਚ ਗਏ। ਓ ਬੱਲੇ, ਫੁੱਟਬਾਲ 'ਚ ਵੀ ਹਵਾ ਭਰ। ਚੱਲ ਉਤਰ, ਫੁੱਟਬਾਲ ਕੱਢ, ਬਾਲ 'ਚ ਵੀ ਹਵਾ ਭਰਾ ਲਾ। ਹਵਾ ਭਰ ਦੇ ਜਨਾਬ। ਸਾਬੂ ਦੀ ਫੁੱਟਬਾਲ 'ਚ ਹਵਾ ਭਰਾ ਦਿੰਦੇ ਆ, ਖੇਡਦਾ ਹੁੰਦਾ ਉਹ ਸ਼ਾਮ ਨੂੰ ਬਾਲ ਨਾਲ। ਮੈਂ ਕਿਹਾ ਹਵਾ ਭਰਾ ਕੇ ਰੱਖ ਦਈਏ, ਸਾਰੀ ਘਟੀ ਪਈ ਹੈ ਕਿੰਨੀ। ਠੀਕ ਹੈ ਜੀ,
ਹਾਂਜੀ,
ਹੋਰ ਭਰ ਦੇ ਜਨਾਬ, ਥੋੜੀ ਹੈ, ਥੋੜੀ ਹਵਾ ਯਾਰ। ਟਾਇਰਾਂ 'ਚ ਵੀ ਭਰਨੀ ਹੈ, ਸਾਈਕਲ 'ਚ। ਹਾਂ ਹਾਂ ਭਰੀ ਗਈ।
ਉਛਲਦੀ ਆ ਹੁਣ। ਗਾਇਸ, ਦੇਖੋ ਕਿੰਨਾ ਉਛਲਦੀ ਆ।
ਹੁਣ ਹਵਾ ਭਰੀ ਗਈ ਤਾਂ ਕਰਕੇ ਉਛਲਦੀ ਹੈ, ਪਹਿਲਾਂ ਘੱਟ ਸੀਗੀ।
ਹਾਂ, ਪਹਿਲਾਂ ਤਾਂ ਇੰਨਾ ਹੀ ਨਹੀਂ ਉਛਲਦੀ, ਹੁਣ ਦੇਖੋ ਜੀ ਕਰਦਾ ਇੱਥੇ ਹੀ ਖੇਡਣਾ।
ਹੂੰ ਚਲ ਆਏ ਕਿਵੇਂ ਲੈ ਕੇ ਜਾਏਂਗੇ?
ਲੈ
ਨਾਲੇ ਡਿੱਗੇਂਗੇ, ਪਿੱਛੇ ਟੰਗ ਦਿੰਦੀ ਬਾਲ।
ਚਲੋ ਅੱਗੇ ਮੈਂ ਟੰਗ ਦਿੰਦੀ।
ਮੈਨੂੰ ਫੜਾ ਦੇ। ਇੱਕ ਹੱਥ 'ਚ ਕਿਵੇਂ ਲੈ ਕੇ ਜਾਏਂਗੇ? ਚੱਲ
ਉਹ ਤੁਸੀਂ ਕਿਵੇਂ ਚਲੋ? ਨਹੀਂ, ਮੈਂ ਨਹੀਂ, ਮੈਂ ਪਿੱਛੇ ਟੰਗ ਦਿੰਨੀ ਆ। ਮੈਂ ਨਹੀਂ, ਮੈਂ ਨਹੀਂ। ਇਹ ਸਾਈਕਲ ਫੜੋ।
ਬਸ ਸਟੈਂਡ ਲਾ ਦੇ।
ਚਲੋ।
ਚਲੋ ਜੀ ਚਲੋ। ਮੈਨੂੰ ਕਹਿੰਦੇ ਚਲੋ ਜੀ ਚਲੋ। ਗਾਈ ਗਾਈਜ਼ ਵੀਰੇ,
ਬਹੁਤ ਛੋਟਾ ਸਾਈਕਲ ਲੱਗੀ ਜਾਂਦਾ।
ਹੁਣ ਆਏ ਕਿਆ ਕਰ, ਗਾਈਜ਼ ਵੀਰੇ,
ਗਾਇਸ ਵੀਰੇ, ਗਾਇਸ ਭੈਣ, ਗਾਇਸ ਦੇਖੋ, ਗਾਇਸ ਸੱਚੀ।
ਗਾਈਜ਼ ਭੈਣੇ, ਗਾਈਜ਼ ਬੂਆ, ਗਾਈਜ਼ ਚਾਚੀ। ਹਾਂ ਠੀਕ ਹੈ, ਸਾਰੇ ਵੱਡੇ ਤੇਰੇ ਨਾਲ ਰਿਸਪੈਕਟ ਨਾਲ ਬੋਲਣਾ। ਗਾਈਜ਼ ਵੀਰੇ, ਗਾਈਜ਼ ਦੀਦੀ, ਗਾਈਜ਼ ਬੂਆ, ਗਾਈਜ਼ ਚਾਚੀ।
ਹਾਂ, ਕਿੰਨਾ ਛੋਟਾ ਸਾਈਕਲ ਲੱਗੀ ਜਾਂਦਾ। ਬਹੁਤ ਹੀ ਹੁਰਰੇ! ਪਾਪਾ, ਇਸ ਤੇ ਜ਼ੋਰ ਲੱਗਦਾ ਹਨਾ, ਕਿਉਂਕਿ ਹੁਣ ਆਪਾਂ ਵੱਡੇ ਤੇ ਚਲਾਉਣ ਲੱਗ ਗਏ ਜ਼ਿਆਦਾਤਰ,
ਹੂੰ ਫਰਕ ਆ ਸਾਈਕਲ ਦਾ। ਹੂੰ
ਨਾਲ ਨਾਲ ਚੱਲਦੇ ਆ।
ਉਹ ਸੈਬੂ ਕਹਿੰਦਾ ਸੀ ਮੈਂ ਜਾਣਾ, ਗੁੱਸੇ ਹੋਇਆ ਫਿਰਦਾ।
ਤੇਰੀ ਹਵਾ ਭਰਾਤੀ। ਅੱਛਾ, ਰੁਕ ਜਾ, ਰੁਕ ਜਾ।
ਉੜੂ ਅਸੀਂ ਤਾਂ ਹਵਾ ਭਰਾਉਣ ਗਏ ਸੀਗੇ।
ਦੇਖ ਭਰੀ ਗਈ,
ਔਰ
ਕਿਵੇਂ ਘੱਟ ਕਿਵੇਂ ਗਈ ਇਹਦੇ ਚ?
ਸਹੀ ਹੈ।
ਮੈਂ ਇਹ 'ਚ ਵੀ ਘੱਟ ਗਈ ਸੀਗੀ।
ਭਰੀ ਥੋੜੀ ਸੀਗੀ ਉਦੋਂ।
ਇਹਦੇ ਚ ਫੁੱਟਬਾਲ ਚ ਘੱਟ ਪਈ ਸੀ।
ਹਾਂ,
ਇਹ ਕਿਆ ਆਇਆ ਮੰਮੀ, ਆਪਾਂ ਰਿੰਗ ਰੋਡ ਤੇ ਚੱਲਦੇ।
ਨਾ ਨਾ ਭੈਣੇ, ਮੇਰੇ ਤਾਂ ਉਹਦੇ ਪਾਸੇ ਆਉਂਦੀ ਸੀ।
ਕਿਉਂ?
ਲੱਤਾਂ ਫੁੱਲ ਗਿਆ, ਪੱਟ ਫੁੱਲ ਗਏ, ਤੇਰੀ ਮਾਂ ਦੇ ਪੱਟ ਫੁੱਲ ਗਏ।
ਲੱਤਾਂ ਦੀ ਬਸ ਬਾਹਲਾ ਜ਼ੋਰ ਲਵਾਇਆ, ਪਤਾ ਨਹੀਂ ਕਿਉਂ।
ਲੈ ਮੈਂ ਦੱਸ ਤੇਰੇ ਕੀ ਭੂੰਡ ਲੜਾਤਾ। ਹਵਾ ਘੱਟ ਸੀਗੀ ਫਿਰ ਇੰਨਾ ਆਪਾਂ ਇੰਨਾ
ਤੂੰ ਕੌਣ ਹੈ?
ਮੂਰਲੇ ਚ ਵੀ ਘੱਟ ਨਹੀਂ ਨੀ, ਮੂਰਲੇ ਚ ਭਰਾ ਕੇ ਲਿਆਇਓ।
ਭਰਾਈ ਹੈ। ਇਹ ਟਿਊਬਲੈਸ ਟਾਇਰ ਆਈ।
ਇਹ ਦੂਜੀ
ਚਲੋ ਹੁਣ ਮੈਡਮ ਦੇ ਭੂਤ ਸਵਾਰ ਹੋ ਗਿਆ।
ਤੇ ਉਹ
ਚੱਲ ਦੋ ਮਿੰਟ।
ਭਰੀ ਗਈ ਚੰਗੀ ਤਰ੍ਹਾਂ ਹੁਣ? ਹੁਣ ਸਹੀ ਹੈ, ਉਛਲਦੀ ਆ ਨਾ ਹੁਣ? ਚੱਲ
ਨਹੀਂ, ਉਹ ਕਹਿੰਦਾ ਕਿ ਗਗਨ ਗਗਨ ਮਿਲਾ ਲੈ ਜਾਊਗਾ, ਡੋਲ ਦੀ ਜਾਣਗੇ, ਜਸ਼ਨ ਦੀਦੀ ਜਾਣਗੇ, ਜਸ਼ਨ ਦੀਦੀ ਵੀ ਜਾਣਗੇ।
ਦੋ ਵਜੇ ਟਿਊਸ਼ਨ ਹੈ ਇਹਦੀ ਕੱਲ੍ਹ। ਦੋਵੇਂ ਦੋਵੇਂ ਜਾਣਗੇ। ਕਿਹੜੀ ਜਸ਼ਨ? ਉਹਨਾਂ ਨੇ ਕਿਹਾ ਕਿਉਂ?
ਛੋਟੀ ਚੰਡੀਗੜ੍ਹ ਘੁੰਮ ਆਊਗੀ,
ਕਹਿੰਦਾ ਸੀਗਾ।
ਅੱਛਾ ਚਲੋ ਵਧੀਆ,
ਜਿੰਨਾ ਚਿਰ ਉਹ ਪੇਪਰ ਦਊ ਕੱਲੀ ਬਾਹਰ ਬੈਠੀ ਰਹੂਗੀ।
ਗਗਨ ਨਾਲ ਆ, ਫਿਰ ਘੁੰਮ ਲੈਣਗੇ ਉਹਨਾਂ ਚਿਰ। ਸਾਈਡ ਕਰੋ।
ਗਗਨ ਦਾ ਟਾਈਮ ਬਹੁਤ
ਹੂੰ, ਜਾਂ ਲਾਓ ਰਾਊਂਡ, ਗਲੀ ਚ ਲਾ ਲਓ।
ਸਾਰੇ ਬੈਠੇ ਉਹਦੀ ਮੈਂ ਡਿੱਗ ਗਈ, ਮੈਨੂੰ ਚਲਾਉਣਾ ਨਹੀਂ ਆਉਂਦਾ।
ਸਾਰੇ ਕੀ ਕਹਿੰਦੇ ਆ, ਸਾਈਕਲ ਹੀ ਚਲਾਉਂਦੇ ਆ ਅਸੀਂ, ਕੋਈ ਨਹੀਂ ਕੁਛ ਕਹਿੰਦਾ। ਗਲੀ ਵਾਲੇ ਆਪਣੇ ਸਾਰੇ ਸਿਆਣੇ ਆ।
ਆਜਾ ਬਾਲ ਆਪਾਂ ਜਦੋਂ ਆਪਾਂ ਉਹਨਾਂ ਨਹੀਂ ਖੇਡਦੇ ਸੀਗੇ, ਕ੍ਰਿਸ਼ਨਾ ਆਪਾਂ ਤੋਂ ਬਾਲ ਫੜਦਾ ਸੀਗਾ, ਫਿਰ ਉਹ ਫੜਾਉਂਦਾ ਸੀਗਾ।
ਹਾਂ ਹਾਂ
ਖੇਡੀਏ?
ਹਾਂ, ਖੇਲ ਲਓ।
ਤੁਸੀਂ ਵੀ ਆ।
ਮੰਮਾ ਕਿੱਧਰ ਗਏ?
ਬੋਡੀ ਇੱਥੇ ਲੈ।
ਉਹ ਦੇਖ ਉਰੇ ਆ, ਤੈਨੂੰ ਦਿਖਾਵਾਂ ਚੀਜ਼। ਉਹ ਦੇਖ ਕੀ ਲਿਖਿਆ।
ਹੂੰ
ਤੇਰਾ ਧਿਆਨ ਨਹੀਂ ਨਾ ਪਿਆ ਕੀ ਲਿਖਿਆ?
ਪਤਾ ਨਹੀਂ।
ਪੜ੍ਹ, ਪਤਾ ਕਿਹਨੂੰ ਐਡਾ ਵੱਡਾ ਹੋ ਗਿਆ, ਪੜ੍ਹਨਾ ਨਹੀਂ ਆਉਂਦਾ।
ਐਸ ਸਿੰਘ ਹੁੰਦੀ ਆ।
ਹਾਂ, ਅੱਗੇ ਪਾਪਾ ਦਾ ਨਾਂ ਲਿਖਿਆ।
ਹਾਂਜੀ,
ਹੂੰ, ਵੈਰੀ ਗੁੱਡ। ਹਾਊਸ ਨੰਬਰ ਕਿੰਨਾ ਆਪਣਾ?
ਨੌ ਸੌ ਅਠਾਈ।
ਨੌ ਸੌ ਅਠਾਈ। ਚਾ ਖੇਡ ਲਾ। ਮੰਮਾ ਉੱਪਰ ਰਾਊਂਡ ਲਾਉਣ ਗਏ ਆ, ਮੁੜ ਕੇ ਨਹੀਂ ਆਏ।
ਵਹਾਂ ਨਹੀਂ, ਯਹਾਂ ਰੋਨਾਲਡੋ ਵਰਸਸ ਵਿਰਾਟ ਕੋਹਲੀ।
ਹਜੇ ਆਈ ਨਹੀਂ, ਪਤਾ ਨਹੀਂ ਕਿੱਧਰ ਨੂੰ ਭੱਜ ਗਈ।
ਠੀਕ ਹੈ, ਮੈਂ ਵਿਰਾਟ ਕੋਹਲੀ ਹੂੰ।
ਅੱਜ ਅੱਜ ਅੱਗੇ ਚਲੇ, ਅਗਲੀ ਗਲੀ 'ਚ ਚਲੇ ਗਏ ਹੋਣੇ ਆ।
ਬਾਸਕਟਬਾਲ ਖੇਲਦੀ ਰਹੇ, ਫੁੱਟਬਾਲ ਮੈਂ ਉੱਤੇ ਰੋਨਾਲਡੋ।
ਚੋਣਾ ਮੋੜ ਕੌੜੀ ਤੇ ਸਬਰ ਹੋ ਗਿਆ। ਹਜੇ ਆਏ ਨਹੀਂ। ਦੇਖ ਗੁੰਨੂ ਤੇ ਗੁੰਨੂ ਦੀ ਮੰਮੀ
ਯਾਰ ਰਿੰਗ ਰੋਡ ਹੈ।
ਰਿੰਗ ਰੋਡ ਕਨ ਆਏ ਨੇ, ਹੁਣ ਨਹੀਂ ਜਾਂਦੀ ਰਿੰਗ ਰੋਡ। ਬਿਨਾਂ ਦੱਸੇ ਨਹੀਂ ਆਪਣੀ ਜਾਤੀ ਰਿੰਗ ਰੋਡ ਹਮਕੋ ਬਤਾਏ ਬਿਨਾ। ਅਗਲੀ ਗਲੀ 'ਚ ਗਏ ਆ ਜਾਂ ਖੜੇ ਹੋਣੇ ਆ ਕਿਤੇ।
ਅੱਗੇ ਜਾ ਕੇ ਆਇਆ ਸੀ। ਅਸੀਂ ਤਾਂ ਮੰਦਿਰ ਵਾਲੇ ਸਾਈਡ ਗਏ ਸੀਗੇ।
ਅਸੀਂ ਤਾਂ ਉੱਧਰ ਰਾਉਂਡ ਲੱਗ ਗਏ।
ਪਾਪਾ ਆਇਓ,
ਮੁੰਨੇ ਨੇ ਬੋਲੀ ਕਰਨੀ ਸੀ, ਬੋਲੀ ਗਾਉਣੀ ਸੀਗੀ, ਤਾਂ ਬੁਲਾ ਕੇ ਲੈ ਕੇ ਆਏ ਸੀ ਮੈਨੂੰ ਅੰਦਰੋਂ।
ਆਇਓ, ਆਪਾਂ ਚੱਲੀਏ।
ਵਾਓ, ਬਹੁਤ ਸੋਹਣੀ ਹਵਾ ਚੱਲੀ ਜਾਂਦੀ ਹੈ ਨਾ, ਕਿੱਡੀ ਘੈਂਟ ਹਵਾ ਚੱਲ ਰਹੀ ਹੈ।
ਪਾਪਾ, ਅਸੀਂ ਤਾਂ ਉੱਪਰੋਂ ਆਏ ਸੀ, ਵਲੌਗ ਬਣਾਉਣ ਵਾਲਾ ਹੈ। ਫੋਨ ਲੈ ਕੇ ਜਾਣਾ ਭੁੱਲ ਗਏ। ਪਾਪਾ ਦੀ ਢੂਈ ਦੁਖਦੀ ਹੈ।
ਆ ਜਾ,
ਆ ਜਾ।
ਆ ਤਾਂ ਸਾਈਕਲਿੰਗ ਸਾਈਕਲਿੰਗ ਕਰਨੀ ਹੈ। ਹੁਣ ਮੈਂ ਰਾਊਂਡ ਮਾਰ ਕੇ ਆਉਣਾ।
ਪਾਪਾ, ਉੱਪਰੋਂ ਚੱਲਦੇ ਆ, ਉੱਪਰੋਂ ਕਿਤੇ ਰਾਉਂਡ ਮਾਰ ਕੇ ਆਉਣਾ।
ਨਹੀਂ ਨਹੀਂ ਨਹੀਂ,
ਪਲੀਜ਼ ਪਾਪਾ, ਆਰਾਮ ਨਾਲ ਜਾਇਓ। Bye bye.
Flower ਦੇਖੋ ਕਿੱਡੇ ਸੋਹਣੇ ਆ, ਪਰਪਲ ਕਲਰ ਦੇ ਸਾਡੇ ਪਾਰਕ 'ਚ ਲੱਗੇ। Wow wow, what a beautiful. ਗਲੀ 'ਚ ਰੌਣਕ ਮੇਲਾ ਲੱਗਿਆ ਪਿਆ ਸਰ। ਓਏ ਪੈਰ ਆ ਗਿਆ, ਜਾ ਹੱਥ ਆਇਆ। ਗਲੀ 'ਚ ਰੌਣਕ ਮੇਲਾ ਲੱਗਿਆ ਪਿਆ ਸਾਡੇ, ਦੇਖੋ ਇਕੱਠੇ ਹੋ ਕੇ ਬੈਠ ਜਾਂਦੇ ਆ ਸਾਰੇ। ਪੱਤਝੜ ਵੀ ਸਟਾਰਟ ਹੋਈ ਪਈ ਹੈ, ਸਾਰੇ ਕਿਤੇ ਫੁੱਲ ਫੁੱਲ ਡਿੱਗੇ ਪਏ।
ਪਾਪਾ, ਇੱਧਰ ਨੂੰ ਆ ਜਾਓ।
ਬਸ ਵਾਪਸ ਆ ਜਾ। ਫਲਾਵਰ ਬੜੇ ਸੋਹਣੇ ਸੀਗੇ ਪਰਪਲ ਕਲਰ ਦੇ। ਆਹ ਮੁੰਡਾ ਗੁੰਮ ਹੋਇਆ ਸੀਗਾ,
ਹਾਂ
ਕੁੱਟ ਨਹੀਂ ਪਈ ਇਹਦੇ ਕੁੱਟ। ਚਲੋ ਜੀ,
ਗਾਇਸ, ਇਸ ਵਾਰੀ ਹੁੰਦਾ ਜੀ ਗੁਰਦੁਆਰਾ
ਹੂੰ ਲਓ ਜੀ, ਮੈਂ ਵੀ ਇੱਧਰ ਗੇੜਾ ਮਾਰਨ ਆ ਗਿਆ। ਘਰ ਤੋਂ ਦੂਰ ਆ ਗਏ ਕਾਫੀ ਅਸੀਂ। ਸੈਬੂ ਪਿੱਛੇ ਬੈਠਾ, ਗੁੰਨੂ ਮੈਡਮ ਨਾਲ ਹੈ।
ਗਏ ਸੀਗੇ।
ਦੇਖ ਕੇ ਮੋੜੀ, ਮੋਟਰਸਾਈਕਲ ਆਈ ਜਾਂਦੇ ਆ।
ਗਾਇਸ, ਅਸੀਂ ਪਹਿਲਾਂ ਨਾ ਮੰਮਾ, ਅ, ਮੈਂ ਤੇ ਮੰਮਾ ਗਏ ਸੀਗੇ, ਉਦੋਂ ਅਸੀਂ ਭੁੱਲ ਗਏ ਫੋਨ ਲੈ ਕੇ ਜਾਣਾ, ਨਹੀਂ ਤਾਂ ਤੁਹਾਨੂੰ ਇੱਕ ਵਧੀਆ ਚੀਜ਼ ਦਿਖਾਉਣੀ ਸੀ।
ਵਧੀਆ ਚੀਜ਼ ਕੀ ਸੀ
ਉੱਥੇ ਠੰਡੀ ਠੰਡੀ ਹਵਾ ਪੂਰੀ।
ਇੱਥੇ? ਹੁਣ ਵੀ ਹਵਾ ਚੱਲੀ ਜਾਂਦੀ, ਅੱਜ ਹਵਾ ਆ ਰਹੀ ਹੈ।
ਹਾਂ, ਠੰਡਾ ਠੰਡਾ ਮੌਸਮ।
ਹਾਂ, ਆ ਠੰਡੀ ਠੰਡੀ ਠੰਡੇ ਠੰਡਾ ਠੰਡੀ ਠੰਡੀ ਠੰਡਾ ਠੰਡਾ ਠੰਡੀ ਹੋਈ ਪਈ ਹੈ, ਠੰਡਾ ਠੰਡੀ ਹੋਈ ਪਈ ਹੈ, ਸ਼ਾਮੋ ਸ਼ਾਮੀ ਹੋਈ ਪਈ ਹੈ ਕਹਿੰਦੇ।
ਇੱਧਰ ਮੁੜ ਜਾਓ।
ਏ ਕੌਣ ਹੋਈ ਪਈ ਹੈ?
ਪਾਪਾ, ਤੇ ਹਮ ਪੈਰਾਂ ਨਾਲ ਜਾਇਓ।
ਹੰਪ ਹੰਪੀ ਹੋਈ ਪਈ ਹੈ ਕਹਿੰਦੇ। ਗੁੰਨੂ ਕਹਿੰਦੀ ਹੰਪ ਹੰਪੀ ਹੋਈ ਪਈ ਹੈ। ਓਏ ਹੌਲੀ ਚਲਾਇਆ ਕਰ, ਡਿੱਗ ਪਿਆ, ਚੱਕਣਾ ਨਹੀਂ ਕਿਸੇ ਨੇ ਤੁਹਾਨੂੰ।
ਹੋਰ
ਚਲੋ ਕੀ ਬਾਤ ਹੈ, ਆਨੰਦ ਹੀ ਆ ਗਿਆ ਸਾਈਕਲ ਚਲਾਉਣ ਦਾ, ਕਿਉਂਕਿ because of ਇਹ ਹਵਾ ਇਜ਼ ਚਲਿੰਗ, ਠੰਡੀ ਠੰਡੀ ਹਵਾ ਚਲਿੰਗ।
ਹੁਰਰੇ,
ਹੋ ਗਿਆ ਸੀ ਤੇਰਾ ਹੁਰੇ
ਉਹੀ ਕਹਿ ਰਹੀ,
ਹੁਰੇ ਹੋ ਗਿਆ ਸੀ ਤੇਰਾ ਹੁਰੇ।
ਹੁਰਰੇ।
ਵੱਡਾ ਰਾਊਂਡ ਮਾਰਿਆ। ਲਓ ਜੀ, ਘਰੇ ਪਹੁੰਚ ਗਏ। ਮੈਂ ਬਟਨ ਖੁੱਲੇ 'ਚ ਜਾ ਵੜਿਆ ਸਭੂਆ ਦੇ। ਕੀ ਦੁਖਣ ਲੱਗ ਗਿਆ?
ਢਿੱਡ ਦੁਖਣ ਲੱਗ ਗਿਆ,
ਬਾਲਾ ਜ਼ੋਰ ਨਾਲ ਤਾਂ ਨਹੀਂ ਖੇਡਿਆ? ਹੈਂ?
ਢਿੱਡ ਦੁਖਣ ਲੱਗ ਗਿਆ, ਪਤਾ ਮੈਨੂੰ। ਪਰ ਮੈਂ ਇੱਕ ਉੱਪਰੋਂ ਗੇੜਾ ਮਾਰਿਆ।
ਹੁਣ ਗੁੰਨੂ ਚਲਾਊਗੀ ਆਪਦਾ ਸਾਈਕਲ ਆਪ।
ਹਾਂ, ਦੇਖਿਆ ਮੈਂ।
ਦੇਖ ਲਿਆ ਗੁੰਨੂ ਨੇ।
ਪਾਪਾ,
ਲਓ ਜੀ, ਪਾਣੀ ਪੀ ਲਓ ਸਾਹਿਬਜ਼ਾਦਾ ਜੀ। ਰਗਾ ਬਹਿ ਗਈਆਂ, ਰਗਾ ਰਗਾ ਬੈਠ ਗਈਆਂ ਰਗਾ। ਕਿਆ ਹੀ ਬਾਤ ਆ, ਰਗਾ ਬਹਿ ਗਈਆਂ ਮਿੱਤਰਾ ਰਗਾ। ਗੁੰਨੂ ਮੰਮਾ ਨੂੰ ਬੁਲਾਈ।
ਮੰਮਾ, ਪਾਪਾ ਬੁਲਾ ਰਹੇ।
ਕੀ ਕਰਨ ਦੇ? ਕੀ ਕਰਨ ਦੇ ਹੋ?
ਐਵੇਂ ਹਿਲਦਾ ਮੇਰਾ ਹੈ।
ਹਾਂ, ਪਸੰਦ ਆਈ ਸਭ ਦਾ ਇਹ ਤਾਂ ਹੀ ਰਹਿ ਗਿਆ।
ਆ ਦੇਖੋ, ਸਾਥ ਤਾਂ ਹਿਲਦਾ ਨਹੀਂ।
ਕੀ ਕਰਨ ਦੇ ਹੋ?
ਨਹੀਂ ਹਿਲਦੇ।
ਇਹ ਕਸਣ ਡਿਆ ਇੱਕ ਇੱਕ ਤੋੜਤਾ ਮਹਾਰਾਣੀ।
ਫਸਾ ਗਿਆ ਇਹ ਤਾਂ ਮਿੰਟ 'ਚ ਢਿੱਲਾ ਹੋ ਜਾਂਦਾ।
ਦੂਜਾ ਜੋੜ ਲਾਣਾ ਸੀਗਾ ਉੱਥੇ, ਜੁੜਦਾ ਨਹੀਂ ਫਿਰ।
ਜੁੜ ਜੂਗਾ।
ਅੱਠ ਵੱਜ ਗਏ, ਰੋਟੀ ਰੋਟੀ ਬਣਾਈ ਨਹੀਂ ਅੱਜ ਕੁਛ ਵੀ।
ਕੋਈ ਨਹੀਂ।
ਕਿਚਨ ਖਾਲੀ ਪਈ ਅੱਜ, ਲਾਈਟ ਬੰਦ ਅੱਜ।
ਅੱਜ ਕਿਚਨ ਚ ਛੁੱਟ, ਅੱਜ ਮੰਮਾ ਫ੍ਰੀ ਹੈ।
ਅੱਜ ਤੇਰੀ ਕਿਚਨ ਦੀ ਲਾਈਟ ਬੰਦ ਪਈ ਹੈ।
ਅੱਜ ਮੰਮਾ ਫ੍ਰੀ ਹੈ।
ਬਹੁਤ ਦਿਨਾਂ ਬਾਅਦ ਅੱਜ ਤਾਂ ਬਾਹਰੋਂ ਲਈ, ਬਹੁਤ ਟਾਈਮ ਬਾਅਦ।
ਸਹੀ ਹੈ।
ਇੰਨਾ ਨਾਗਾ ਪਤਾ, ਇੰਨਾ ਨਾਗਾ ਪਤਾ, ਇੰਨਾ ਨਾਗਾ ਕੁਝ ਹੋਣਾ ਚਾਹੀਦਾ।
ਮੈਡਮ ਦੀ ਸਾਸੂ ਮਾਂ ਨੇ ਪਾਰਟੀ ਕੀਤੀ। ਮੈਡਮ ਦੀ ਸਾਸੂ ਮਾਂ ਨੇ ਕੀਤੀ ਪਾਰਟੀ ਪੰਜਾਹ ਕੇ ਤੇ। ਦਾਦੀ ਨੂੰ ਤਾਂ ਦੱਸ, ਬੁਲਾ ਕੇ ਲੈ ਕੇ ਆਓ। ਪਤਾ ਹੀ ਨਹੀਂ ਹੋਣਾ ਮੰਮੀ ਨੂੰ ਤਾਂ ਪਤਾ ਨਹੀਂ ਨਾ, ਦੇਖਦੇ ਨਹੀਂ ਉਹ। ਉਹਨਾਂ ਉਹਨਾਂ ਨੂੰ ਉਵੇਂ ਨਹੀਂ ਉਰੇ ਲਿਆ।
ਦਾਦੀ, ਖਬਰ ਅੰਦਰ ਆਓ, ਅੰਦਰ ਆਓ। ਨਹੀਂ, ਤੁਹਾਨੂੰ ਪਤਾ ਹੈ ਸਾਡੇ ਸਾਡੇ ਸਬਸਕ੍ਰਾਈਬਰ ਕਿੰਨੇ ਹੋ ਗਏ? ਪੰਜਾਹ ਕੇ, ਪੰਜਾਹ ਕੇ,
ਪੰਜਾਹ ਕੇ ਕੀ ਹੁੰਦੇ ਆ ਉਹ ਤਾਂ ਦੱਸ।
ਪੰਜਾਹ ਹਜ਼ਾਰ, ਪੰਜਾਹ ਹਜ਼ਾਰ।
Very good, very good, congrats.
ਤੁਸੀਂ ਪਾਰਟੀ ਵੀ ਦੇ ਦਿੱਤੀ, ਤੁਹਾਨੂੰ ਪਤਾ ਵੀ ਨਹੀਂ।
ਫਿਰ ਪਾਰਟੀ ਵੀ ਦੇਤੀ ਕਹਿ, ਪਾਰਟੀ ਦੇਤੀ ਕਹਿ, ਹਨਾ ਵੀ
ਦੇਤੀ ਸਾਹਿਬ
ਦੇਣੀ ਹੈ। ਪੰਜਾਹ ਕੇ ਤੇ ਮਾਤਾ ਨੇ ਦਿੱਤੀ ਪਾਰਟੀ, ਹਨਾ?
ਯੈਸ, ਉਹ ਵੀ ਚਿਕਨ ਪਾਰਟੀ।
ਉਹ ਚਿਕਨ ਪਾਰਟੀ।
ਗਾਇਸ, ਇੱਕ ਗੱਲ ਦੱਸਾਂ? ਮੈਂ ਕਿਹਾ ਦਾਦੂ ਤੁਸੀਂ ਚਿਕਨ ਖਾਓਗੇ? ਦਾ ਦਾਦੂ ਕਹਿੰਦੇ ਹਾਂ। ਦਾਦੀ ਕਹਿੰਦੇ ਇੱਕ ਵਾਰ ਮੇਰੇ ਦਾਦੂ ਚਿਕਨ ਖਾਓਗੇ?
ਦਾਦੇ ਨੂੰ ਪੁੱਛ ਕੇ
ਹੈ
ਲੈਟ ਨਿਕਲ ਗਈ।
ਆ ਦਾਦੂ ਖਾਣਗੇ। ਪਾਪਾ, ਮੇਰੀ ਗੱਲ ਤਾਂ ਸੁਣੋ। ਹਾਂ ਨਾ, ਫੜੋ ਫੋਨ, ਮੇਰੀ ਗੱਲ ਕਰੋ, ਮੇਰੀ ਗੱਲ ਸੁਣੋ। ਮੰਮਾ, ਪਹਿਲਾਂ ਮੈਂ ਤਾਂ ਪੁੱਛਿਆ ਕਿ ਤੁਸੀਂ ਦਾਦੂ ਚਿਕਨ ਖਾਓਗੇ?
ਬਾਹਰ ਚੱਲ।
ਦਾਦੂ ਕਹਿੰਦੇ ਹਾਂ, ਅਹ ਹਨਾ। ਦਾਦੀ ਕਹਿੰਦੇ ਨਹੀਂ ਖਾਂਦੇ, ਨਹੀਂ ਖਾਂਦੇ, ਨਹੀਂ ਖਾਣਗੇ। ਦਾਦੀ ਨੇ ਪੁੱਛ ਲਿਆ ਓਟਸ ਖਾਓਗੇ? ਕਹਿੰਦੇ ਨਾ, ਮੈਂ ਤਾਂ ਚਿਕਨ ਹੀ ਖਾਊਂਗਾ।
ਫਿਰ ਦਾਦੂ ਦਾ ਵੀ ਜੀ ਕਰਦਾ ਹੈ, ਦਾਦੂ ਦਾ ਜੀ ਕਰਦਾ,
ਖਵਾਇਆ ਕਰੋ ਚਿਕਨ ਸੰਡੇ ਦੇ ਸੰਡੇ ਭਾਈ। ਚਿਕਨ ਖਾਦਾ ਜਾ, ਵਧੀਆ ਗੱਲ ਆ, ਤਾਕਤ ਆਊ।
ਤਾਕਤ ਆਊਗੀ।
ਯੈਸ, ਹੁਣ ਆਪਾਂ ਚਿਕਨ ਖਾਵਾਂਗੇ।
ਆਈਫੋਨ ਲੈ ਕੇ ਆ ਮੰਮਾ ਵਾਲਾ।
ਲੈ ਲੈ।
ਇੱਥੇ ਬਹਿਨੇ, ਵੀਡੀਓ ਸੈਂਡ ਕਰਦਾ ਜਾਂ ਅੰਦਰ ਬਹਿਨੇ।
ਬਾਹਰ ਬਾਹਰ ਬੈਠਾਂਗੇ।
ਹਾਂਜੀ,
ਵੇਟ
ਹਾਂ ਹਾਂ
ਅੱਜ ਵੀ ਇੰਨੀ ਹੁੰਦੀ ਹੈ ਨਾ ਗੁੰਨੂ ਨੂੰ। ਜਨਾਬ ਜੀ ਡੈਡੀ ਨੂੰ ਅੰਦਰ ਲੈਣ ਗਏ ਆ, ਬਾਹਰ ਪਏ ਸੀ। ਸ਼ਾਮ ਨੂੰ ਬਾਹਰ ਬਹਿ ਜਾਂਦੇ ਹੁੰਦੇ ਥੋੜਾ ਕੁ ਟਾਈਮ। ਹੁਣ ਡਿਨਰ ਦਾ ਟਾਈਮ ਹੋ ਗਿਆ, ਹੁਣ ਅੰਦਰ ਆ ਜਾਣਗੇ। ਬਾਹਰਲੀ ਹਵਾ ਵੀ ਜ਼ਰੂਰੀ ਹੈ ਨਾ, ਥੋੜਾ ਚਿਰ ਬਾਹਰਲਾ ਇੰਜੋਇਮੈਂਟ ਹੋ ਜਾਂਦਾ, ਨਾਲੇ ਦੇਖ ਲੈਂਦੇ ਆ, ਨਾਲੇ ਤਾਜ਼ੀ ਹਵਾ ਮਿਲ ਜਾਂਦੀ ਆ।
ਮਾਈ ਆਈ
ਲਓ ਜੀ, ਆਰਡਰ ਆਪਣਾ ਆ ਗਿਆ। ਸਾਡੀ ਮਾਤਾ ਨੇ ਜਿਹੜੀ ਪਾਰਟੀ ਕੀਤੀ ਸੀ ਸਾਡੇ ਪੰਜਾਹ ਕੇ ਦੀ, ਉਹਦੀ ਪਾਰਟੀ ਦਾ ਖਾਣਾ ਖਾਣ ਪੀਣ ਆ ਗਿਆ, ਖਾਣ ਪੀਣ ਆ ਗਿਆ ਆਪਾਂ ਨੂੰ।
ਰਾਤ ਨੂੰ ਦੇਖੋ ਕਿੰਨਾ ਵਜੇ ਉੱਠ।
ਕੀ ਕਹਿੰਦੇ, ਖਾਣ ਪੀਣ ਆ ਗਿਆ।
ਕਿੰਨੇ ਸੱਤ ਸੌ?
ਹਾਂ, ਸਾਢੇ ਸੱਤ ਸੌ ਕੱਟ ਲਓ, ਪੰਜਾਹ ਤੁਸੀਂ ਆਪਦੇ ਰੱਖ ਲਓ।
ਚਪਾਤੀ।
ਚੌਕੜੀ ਮਾਰ ਕੇ ਬੈਠ।
ਨਹੀਂ, ਬਸ ਠੀਕ ਹੈ।
ਬਾਏ।
ਇਹ ਪਿਆ ਨਾ ਪਿੱਛੇ।
ਤੇ ਢਿੱਡ ਠੀਕ ਹੋ ਗਿਆ?
ਥੋੜਾ ਬਹੁਤ ਹੋਇਆ।
ਥੋੜਾ ਬਹੁਤਾ ਦੁਖਦਾ, ਤਾਕਤ ਆ ਜੂਗੀ ਹੁਣ, ਖਾ ਲਾ।
ਆਈ।
ਸਾਰੇ ਜਾਣੇ ਲੱਗਿਆ ਕਿ ਮੈਂ ਪਾਰਟੀ ਕਰਨ। ਕੱਪੜਿਆਂ ਨੂੰ ਨਾ ਲਾ ਦੀ ਹੱਥ।
ਖਾਧੀ ਗਏ ਡੈਡੀ ਤੋਂ
ਮਾੜਾ ਮੋਟਾ ਜਿਹਾ ਖਾਧਾ ਪਿਆ। ਖਾ ਤਾਂ ਲਿਆ, ਲੈਣਾ ਹੋਰ?
ਲੰਘ ਤਾਂ ਗਏ ਰੋਟੀ?
ਰੋਟੀ ਨਹੀਂ ਗਈ।
ਹੂੰ, ਪੀਸ ਗਏ। ਆਈ ਹੁੰਦੀ ਇਹਨਾਂ ਦੀ ਪੋਲੀਆਂ ਆਉਂਦੀਆਂ ਨਾਲ ਛੋਟੀਆਂ। ਖਾਣੀਆਂ ਹੋਰ ਪਈ ਐ। ਹਾਂ। ਅਰ।
ਮੈਨੂੰ ਤਾਂ ਭੁੱਖ ਬਹੁਤ ਲੱਗੀ।